Satnam, ਇੱਕ ਬੀਰਬਲ ਬਾਰੇ ਯਾਰ ਦੱਸੋ, ਜਦੋਂ ਬੀਰਬਲ ਹੋਇਆ ਹਨਾ, ਉਹਦੇ ਦਿਮਾਗ ਬਾਰੇ ਕੋਈ ਜਾਣਕਾਰੀ ਦੇ ਵੀ ਇੰਨਾ ਤੇਜ਼ ਦਿਮਾਗ ਸੀ ਉਹਦਾ ਸੁਣਿਆ, ਉਹਦੇ ਬਾਰੇ ਗੱਲਾਂ ਦੱਸ ਦੋ ਚਾਰ।
ਅੱਛਾ, ਉਹ ਜਿਹੜਾ ਬੀਰਬਲ ਸੀ ਯਾਰ, ਉਹਦਾ ਪਤਾ ਹੈ ਬਾਈ ਕਿਵੇਂ ਪਤਾ ਲੱਗਿਆ ਸੀ ਵੀ ਇਹ ਬੰਦੇ ਦਾ ਦਿਮਾਗ ਕਿੰਨਾ ਤੇਜ਼ ਹੈ? ਉਹ ਇੱਕ ਵਾਰੀ ਕੀ ਹੋਇਆ, ਉਹਨੂੰ ਹਰ ਇੱਕ ਕਹਿੰਦਾ ਵੀ ਉਹ ਬਾਦਸ਼ਾਹ ਨਹੀਂ ਬਣਿਆ, ਹਨਾ, ਤੇ ਉਹ ਬਾਦਸ਼ਾਹ ਨਹੀਂ ਬਣਿਆ, ਪਰ ਉਹਦਾ ਦਿਮਾਗ ਬਹੁਤ ਤੇਜ਼ ਸੀ ਬੰਦੇ ਦਾ। ਉਹ ਨਾ ਇੱਕ ਵਾਰੀ ਕੀ ਹੋਇਆ, ਅਕਬਰ ਨਾਲ ਉਹਦੀ ਅਣਬਣ ਹੋ ਗਈ। ਰਾਜਾ ਅਕਬਰ ਵੀ ਬਹੁਤ ਵਧੀਆ ਸੀਗਾ ਤੇ ਬੀਰਬਲ ਵੀ ਬਹੁਤ ਵਧੀਆ ਬੰਦਾ ਸੀਗਾ, ਤੇ ਉਹਨਾਂ ਦੀ ਆਪਸ 'ਚ ਅਣਬਣ ਹੋ ਗਈ ਤੇ ਬੀਰਬਲ ਸੀ ਜਿਹੜਾ ਉਹਨੂੰ ਛੱਡ ਕੇ ਵਗ ਗਿਆ ਅਕਬਰ ਨੂੰ। ਤੇ ਉਸ ਤੋਂ ਬਾਅਦ ਕੀ ਹੋਇਆ, ਅਕਬਰ ਕੋਲੇ ਹੋਰ ਬੀਰਬਲ ਦੀ ਜਗ੍ਹਾ ਤੇ ਉਹਨੇ ਹੋਰ ਬੰਦੇ ਰੱਖ ਲਏ। ਉਹ ਇਕੱਲਾ ਸੀਗਾ, ਉਹ ਇਕੱਲਾ ਕੰਮ ਕਰਦਾ ਸੀ, ਉਹਨਾਂ ਮਤਲਬ ਦਿਮਾਗ ਤੇਜ਼ ਸੀ ਉਹਦਾ, ਇੰਟੈਲੀਜੈਂਟ ਸੀ ਪੂਰਾ। ਉਹਦੀ ਜਗ੍ਹਾ 'ਤੇ ਉਹਨੂੰ ਤਿੰਨ ਚਾਰ ਬੰਦੇ ਰੱਖਣੇ ਪੈ ਗਏ ਅਕਬਰ ਨੂੰ। ਤੇ ਉਹ ਉਹਨਾਂ ਨੇ ਕੀ ਕਰਿਆ, ਰਾਜਾ ਸੀਗਾ ਤੇ ਸ਼ਾਮ ਜਿਹੇ ਦਾ ਟਾਈਮ ਸੀਗਾ, ਅਕਬਰ ਸੀ ਜਿਹੜਾ, ਉਹ ਕੋਠੇ 'ਤੇ ਚੜ੍ਹ ਗਿਆ। ਉਹ ਜਦੋਂ ਕੋਠੇ 'ਤੇ ਚੜ੍ਹਿਆ, ਕੋਠੇ 'ਤੇ ਚੜ੍ਹ ਕੇ ਉਹਨੇ ਮੌਸਮ ਦੇਖਿਆ। ਮੌਸਮ ਬੜਾ ਘੈਂਟ ਸੀ, ਕਿਉਂਕਿ ਜਿਹੜੇ ਰਾਜੇ ਹੁੰਦੇ ਨੇ, ਮਹਾਰਾਜੇ, ਇਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ ਬਹੁਤ ਘੈਂਟ ਲੱਗਦੀਆਂ ਨੇ। ਤਾਂ ਜਦੋਂ ਕੋਠੇ 'ਤੇ ਚੜ੍ਹਿਆ, ਕਾਲੀ ਘਟਾ ਸੀਗੀ ਤੇ ਕਾਲੀ ਘਟਾ ਦੇਖ ਕੇ ਉੱਤੇ ਅਸਮਾਨ ਦੇ ਵਿੱਚ ਬੁਗਲੇ ਉੱਡਦੇ ਜਾਂਦੇ ਸੀਗੇ, ਚਿੱਟੇ ਬੁਗਲੇ। ਉਸ ਟਾਈਮ 'ਤੇ ਜਿਵੇਂ ਹੁਣ ਆਪਾਂ ਅੱਜ ਕੱਲ੍ਹ ਘਰਾਂ 'ਤੇ ਆਪਣੇ ਰੰਗ ਰੁੰਗ ਕਰਦੇ ਹਾਂ, ਰੰਗ ਰੁੰਗ ਤਾਂ ਹੈ ਨਹੀਂ ਸੀ ਉਸ ਟਾਈਮ 'ਤੇ। ਉਸ ਟਾਈਮ 'ਤੇ ਤਾਂ ਜਿਹੜੇ ਰਾਜੇ ਮਹਾਰਾਜੇ ਸੀ ਉਹਨਾਂ ਦੇ ਘਰਾਂ ਨੂੰ ਵੀ ਜਿਵੇਂ ਆਪਾਂ ਐਂ ਕਹਿ ਦਈਏ ਵੀ ਪਲਾਸਟਰ ਪਲੂਸਟਰ ਹੁੰਦਾ ਸੀਗਾ ਉਦੋਂ। ਇਹ ਵਧੀਆ ਸੀਗੇ ਵੀ ਆਪਣੇ ਘਰ ਉਦੋਂ ਮਤਲਬ ਕੱਚਿਆਂ ਵਾਂਗੂ ਹੀ ਹੁੰਦੇ ਸੀ। ਤੇ ਉਹਨਾਂ ਨੇ ਕੀ ਕਰਿਆ, ਰਾਜਾ ਜਲਦੀ ਜਲਦੀ ਹੇਠਾਂ ਉਤਰਿਆ, ਆਪਣਾ ਜਦੋਂ ਮਹਿਲ ਦੇ ਉੱਤੇ ਗਿਆ ਤਾਂ ਹੇਠਾਂ ਉਤਰ ਕੇ ਉਹਨਾਂ ਨੂੰ ਕਹਿੰਦਾ, ਆਪਣੇ ਜਿਹੜੇ ਉਹਦੇ ਨਾਲ ਦੇ ਸੀਗੇ, ਆਪਣੇ ਵਜ਼ੀਰ ਸੀਗੇ ਜਿਹੜੇ, ਕਹਿੰਦਾ ਵੀ ਐਂ ਕਰਕੇ ਖਰੀਦ ਲਿਆਓ ਕਹਿੰਦਾ। ਤੇ ਉਹ ਤਿੰਨ ਚਾਰ ਜਣੇ ਸੀ, ਉਹਨਾਂ ਨੂੰ ਐਂ ਲੱਗਿਆ ਵੀ ਉਹਨੂੰ ਕਿਹਾ ਹੋਣਾ ਵੀ ਆਹ ਚੀਜ਼ ਖਰੀਦ ਕੇ ਲਿਆਉਣੀ ਹੈ, ਉਹਨੂੰ ਦੂਜੇ ਨੂੰ ਲੱਗਿਆ ਵੀ ਉਹਨੂੰ ਕਿਹਾ ਹੋਣਾ। ਤਾਂ ਉਸ ਤੋਂ ਬਾਅਦ ਚਲੋ ਉਹ ਤੁਰ ਪਏ। ਉਹਨਾਂ ਨੇ ਉਸ ਟਾਈਮ 'ਤੇ ਉਹਨਾਂ ਦੇ ਦਿਮਾਗ 'ਚ ਕੋਈ ਗੱਲ ਨਹੀਂ ਸੀ ਵੀ ਖਰੀਦ ਕੇ ਕੀ ਲੈ ਕੇ ਆਉਣਾ, ਉਹਨਾਂ ਨੇ ਇਹ ਤਾਂ ਗੱਲ ਸੋਚੀ ਹੀ ਨਹੀਂ। ਚਲੋ ਉਹ ਗਏ, ਤਾਂ ਜਾਣ ਤੋਂ ਬਾਅਦ ਉੱਥੇ ਜਾ ਕੇ ਜਦੋਂ ਚੀਜ਼ ਲੈਣੀ ਸੀ ਤਾਂ ਉਹਨਾਂ ਨੇ ਸੋਚਿਆ, ਯਾਰ ਆਪਾਂ ਤੋਂ ਮੰਗਾਇਆ ਕੀ ਸੀ ਰਾਜੇ ਨੇ? ਦੂਜਾ ਕਹੇ, ਯਾਰ ਤੈਨੂੰ ਦੱਸਿਆ ਹੋਣਾ। ਉਹ ਕਹਿੰਦਾ ਨਾ। ਉਹ ਕਹਿੰਦਾ ਤੈਨੂੰ ਦੱਸਿਆ ਹੋਣਾ। ਕਹਿੰਦਾ ਯਾਰ ਨਾ। ਕਹਿੰਦਾ ਯਾਰ ਬੜਾ ਪੰਗਾ ਛਿੜਿਆ, ਕਹਿੰਦਾ ਹੁਣ ਆਪਾਂ ਕੀ ਕਰੀਏ? ਚਲੋ ਉਹਨਾਂ ਨੇ ਉੱਥੋਂ ਪੁੱਛਿਆ, ਕਹਿੰਦੇ ਬਈ ਯਾਰ ਐਂ ਕਰਕੇ ਅਸੀਂ ਤਾਂ ਰਾਜੇ ਦੇ ਮਤਲਬ ਵਜ਼ੀਰ ਹਾਂ, ਸਾਨੂੰ ਰਾਜੇ ਨੇ ਭੇਜਿਆ ਵੀ ਖਰੀਦ ਲਿਆਓ, ਅਸੀਂ ਨੇ ਇਹ ਚੀਜ਼ ਗੱਲ ਪੁੱਛੀ ਨਹੀਂ ਵੀ ਕੀ ਖਰੀਦ ਕੇ ਲਿਆਉਣਾ। ਉਹ ਕਹਿੰਦਾ ਵੀ ਰਾਜਾ ਕਿਹੜਾ ਹੈ? ਉਹ ਕਹਿੰਦਾ ਵੀ ਅਕਬਰ ਆ। ਕਹਿੰਦਾ ਯਾਰ ਅਕਬਰ ਦਾ ਸੁਣਿਆ, ਕਹਿੰਦਾ ਅਕਬਰ ਦੇ ਨਾਲ ਬੀਰਬਲ ਦੀ ਵਧੀਆ ਲਿਹਾਜ਼ ਸੀ, ਕਹਿੰਦਾ ਪਹਿਲਾਂ ਉਹ ਸੀ ਅਕਬਰ ਲਵੇ। ਉਹ ਕਹਿੰਦੇ ਵੀ ਹੁਣ ਉਹ ਛੱਡ ਕੇ ਵਗ ਗਿਆ ਅਕਬਰ ਨੂੰ, ਉਹ ਹੈ ਨਹੀਂ।
ਉਹ ਕਹਿੰਦਾ ਵੀ ਫਿਰ ਹੁਣ ਅਸੀਂ ਕੀ ਲੈ ਕੇ ਜਾਈਏ? ਕਹਿੰਦਾ ਯਾਰ ਬੀਰਬਲ ਦਾ ਦਿਮਾਗ ਬਹੁਤ ਤੇਜ਼ ਸੀ, ਕਹਿੰਦਾ ਬੰਦੇ ਦਾ, ਸੁਣਿਆ ਕਹਿੰਦਾ ਤੁਸੀਂ ਉਹਨੂੰ ਮਿਲ ਲਓ, ਉਹ ਬੰਦਾ ਦੱਸ ਦੂਗਾ ਤੁਹਾਨੂੰ। ਕਹਿੰਦਾ ਵੀ ਉਹ ਵੀ ਕਿਵੇਂ ਦੱਸੂਗਾ ਵੀ ਜਦੋਂ ਉਹਨੂੰ ਵੀ ਨਹੀਂ ਪਤਾ, ਜਦੋਂ ਪਤਾ ਸਾਨੂੰ ਨਹੀਂ, ਅਸੀਂ ਰਾਜੇ ਦੇ ਕੋਲੇ ਰਹਿੰਦੇ ਹਾਂ। ਉਹ ਕਹਿੰਦਾ ਯਾਰ ਉਹ ਬੰਦੇ ਦਾ ਦਿਮਾਗ ਬਹੁਤ ਤੇਜ਼ ਸੀਗਾ, ਕਹਿੰਦਾ ਤੁਸੀਂ ਇੱਕ ਵਾਰੀ ਮਿਲੋ ਉਹਨੂੰ, ਭਾਲ ਲੱਭੋ। ਚੱਲ ਉਹਨਾਂ ਨੇ ਲੱਭਿਆ ਤਾਂ ਬੀਰਬਲ ਮਿਲ ਗਿਆ। ਉਹ ਕਹਿੰਦਾ ਵੀ ਹਾਂ ਬੀਰਬਲ ਮੈਂ ਹੀ ਹਾਂ। ਕਹਿੰਦਾ ਜੀ ਐਂ ਕਰਕੇ ਗੱਲ ਹੋ ਗਈ, ਸਾਨੂੰ ਰਾਜੇ ਨੇ ਭੇਜਿਆ ਵੀ ਖਰੀਦ ਲਿਆਓ, ਦੱਸਿਆ ਹੈ ਨਹੀਂ ਕੁਛ, ਪੁੱਛਣੋਂ ਅਸੀਂ ਭੁੱਲ ਗਏ, ਅਸੀਂ ਇੱਕ ਦੂਜੇ ਦੇ ਭੁਲੇਖੇ 'ਚ ਰਹਿ ਗਏ ਵੀ ਇਹਨੂੰ ਦੱਸਤਾ ਹੋਣਾ ਪਹਿਲਾਂ। ਕਹਿੰਦਾ ਅੱਛਾ। ਕਹਿੰਦਾ ਤੁਸੀਂ ਮੈਨੂੰ ਐਂ ਦੱਸੋ, ਬੀਰਬਲ ਕਹਿੰਦਾ ਵੀ ਟਾਈਮ ਕਿਹੜਾ ਸੀ ਉਦੋਂ? ਉਹ ਕਹਿੰਦਾ ਜੀ ਟਾਈਮ ਤਾਂ ਕਹਿੰਦਾ ਹੈਗਾ ਸੀਗਾ ਸ਼ਾਮ ਜਿਹੇ ਦਾ ਵੇਲਾ ਸੀ। ਕਹਿੰਦਾ ਠੀਕ ਹੈ। ਕਹਿੰਦਾ ਰਾਜਾ ਉਸ ਟਾਈਮ 'ਤੇ ਕੀ ਕਰ ਰਿਹਾ ਸੀਗਾ? ਉਹ ਕਹਿੰਦਾ ਜੀ ਰਾਜਾ ਤਾਂ ਉਸ ਟਾਈਮ 'ਤੇ ਕੋਠੇ 'ਤੇ ਚੜ੍ਹਿਆ ਸੀਗਾ। ਕਹਿੰਦਾ ਠੀਕ ਹੈ। ਕਹਿੰਦਾ ਵੀ ਤੁਹਾਨੂੰ ਕੋਠੇ ਤੋਂ ਉਤਰ ਕੇ ਕਿਹਾ ਉਹਨੇ ਵੀ ਖਰੀਦ ਲਿਆਓ? ਉਹ ਕਹਿੰਦਾ ਹਾਂ। ਉਹ ਕਹਿੰਦਾ ਠੀਕ ਹੈ। ਕਹਿੰਦਾ ਸ਼ਾਮ ਦਾ ਵੇਲਾ ਸੀ, ਕੋਠੇ 'ਤੇ ਚੜ੍ਹਿਆ ਹੋਇਆ ਸੀ। ਕਹਿੰਦਾ ਮੌਸਮ ਕਿਹੋ ਜਿਹਾ ਸੀਗਾ? ਉਹ ਕਹਿੰਦੇ ਜੀ ਮੌਸਮ ਤਾਂ ਕਹਿੰਦੇ ਪੂਰਾ ਰੰਗੀਨ ਸੀਗਾ, ਠੰਡੀ ਹਵਾ ਚੱਲਦੀ ਸੀ, ਰਾਜਾ ਕੋਠੇ 'ਤੇ, ਕਾਲੀ ਘਟਾ ਚੜ੍ਹੀ ਹੋਈ ਸੀ। ਕਹਿੰਦਾ ਅੱਛਾ। ਕਹਿੰਦਾ ਸ਼ਾਮ ਦਾ ਵੇਲਾ ਸੀ। ਕਹਿੰਦਾ ਤੁਸੀਂ ਨੇ ਕੋਈ ਹੋਰ ਚੀਜ਼ ਨੋਟ ਕਰੀ ਹੋਵੇ ਉਸ ਟਾਈਮ 'ਤੇ? ਉਹ ਕਹਿੰਦੇ ਜੀ ਨਾ। ਕਹਿੰਦੇ ਬਸ ਵੀ ਸਾਨੂੰ ਇਹਦਾ ਤਾਂ ਪਤਾ ਸੀ ਨੀਚੇ ਸੀਗੇ ਵੀ ਕਾਲੀ ਘਟਾ ਸੀਗੀ, ਠੰਡਾ ਮੌਸਮ ਸੀ, ਰਾਜਾ ਉੱਪਰ ਉਤਰਿਆ ਸੀਗਾ, ਪਰ ਵੀ ਸਾਨੂੰ ਹੋਰ ਚੀਜ਼ ਨਹੀਂ ਸੀ ਕੋਈ ਨੋਟ ਕੀਤੀ ਵੀ ਵੇਲਾ ਸ਼ਾਮ ਦਾ ਸੀ। ਉਹ ਕਹਿੰਦਾ ਤੁਸੀਂ ਨੇ ਬੁਗਲੇ ਦੇਖੇ ਸੀ ਉੱਪਰ ਉੱਡਦੇ, ਅਸਮਾਨ ਦੇ ਉੱਪਰ ਜਾਂਦੇ ਹੋਣ? ਉਹ ਕਹਿੰਦਾ ਨਾ। ਕਹਿੰਦਾ ਜੀ ਵੀ ਤੁਹਾਨੂੰ ਕਿਵੇਂ ਪਤਾ ਵੀ ਤੁਸੀਂ ਤਾਂ ਇੱਥੇ ਹੋ? ਉਹ ਕਹਿੰਦਾ ਵੀ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਉਹ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ ਨਾ, ਵੀ ਇਹ ਜਦੋਂ ਕਈ ਵਾਰੀ ਕੋਠੇ 'ਤੇ ਚੜ੍ਹਦੇ ਨੇਗੇ, ਵਧੀਆ ਮੌਸਮ ਦੇ ਵਿੱਚ ਹੀ ਚੜ੍ਹਦੇ ਨੇ। ਕਹਿੰਦਾ ਇਹ ਕੋਈ ਗਰਮੀ ਦੇ ਵਿੱਚ, ਧੁੱਪ ਦੇ ਵਿੱਚ, ਹੈ ਨਾ, ਸ਼ਾਮ ਦਾ ਟਾਈਮ ਹੋਵੇ, ਸਵੇਰ ਦਾ ਟਾਈਮ ਹੋਵੇ, ਅਸਲ ਦੇ ਵਿੱਚ ਕਹਿੰਦਾ ਇਹਨਾਂ ਕੋਲੇ ਸ਼ਾਮ ਦਾ ਟਾਈਮ ਹੁੰਦਾ। ਸ਼ਾਮ ਨੂੰ ਕਹਿੰਦਾ ਇਹ ਜਿਵੇਂ ਆਪਾਂ ਕਹਿੰਦੇ ਹਾਂ ਵੀ ਵਧੀਆ ਮਸਤੀ ਕਰਦੇ ਨੇ। ਕਹਿੰਦਾ ਅੱਛਾ। ਕਹਿੰਦਾ ਉਸ ਟਾਈਮ 'ਤੇ ਯਾਰ ਕਹਿੰਦਾ ਵੀ ਇਹੀ ਹੋ ਸਕਦਾ। ਕਹਿੰਦਾ ਤੁਸੀਂ ਐਂ ਕਰੋ, ਕਹਿੰਦਾ ਯਾਰ ਗੱਲ ਮੁਕਾਓ, ਕਹਿੰਦਾ ਤੁਸੀਂ ਕਲੀ ਖਰੀਦ ਕੇ ਲੈ ਜਾਓ। ਕਹਿੰਦਾ ਜੀ ਠੀਕ ਹੈ। ਚੱਲ ਉਹ ਕਲੀ ਖਰੀਦ ਕੇ ਲੈ ਗਏ। ਤਾਂ ਜਦੋਂ ਰਾਜੇ ਕੋਲੇ ਗਏ, ਰਾਜੇ ਨੂੰ ਉਹਨਾਂ ਨੇ, ਰਾਜੇ ਨੇ ਪੁੱਛਿਆ, ਕਹਿੰਦਾ ਵੀ ਕੀ ਲੈ ਕੇ ਆਏ ਹੋ? ਉਹ ਕਹਿੰਦੇ ਜੀ ਦੇਖ ਲਓ, ਕਹਿੰਦੇ ਕਲੀ। ਕਹਿੰਦਾ ਯਾਰ ਇਹ ਤਾਂ ਗੱਲ ਛੱਡੋ, ਕਹਿੰਦਾ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਕਲੀ ਖਰੀਦ ਕੇ ਲਿਆਉਣੀ? ਉਹ ਕਹਿੰਦੇ ਸਾਨੂੰ ਪਤਾ ਲੱਗ ਗਿਆ। ਚਲੋ ਪਹਿਲਾਂ ਤਾਂ ਉਹਨਾਂ ਨੇ ਨਹੀਂ ਦੱਸਿਆ ਹੈਗਾ, ਫਿਰ ਉਹਨਾਂ ਨੇ ਬਾਅਦ 'ਚ, ਕਿਉਂਕਿ ਬੀਰਬਲ ਨੇ ਵੀ ਕਿਹਾ ਸੀ ਵੀ ਮੇਰੇ ਬਾਰੇ ਨਾ ਦੱਸਿਓ ਰਾਜੇ ਨੂੰ, ਅਤੇ ਉਸ ਤੋਂ ਬਾਅਦ ਉਹਨਾਂ ਨੇ ਬੀਰਬਲ ਬਾਰੇ ਦੱਸਤਾ। ਕਹਿੰਦੇ ਜੀ ਸਾਨੂੰ ਤਾਂ ਬੀਰਬਲ ਨੇ ਦੱਸਿਆ ਵੀ ਕਲੀ ਖਰੀਦ ਕੇ ਲੈ ਜਾਓ। ਕਹਿੰਦਾ ਫਿਰ ਤੁਸੀਂ ਐਂ ਕਰੋ, ਹੁਣ ਬੀਰਬਲ ਨੂੰ ਲੱਭੋ, ਬੀਰਬਲ ਕਿੱਥੇ ਆ। ਅਤੇ ਉਸ ਤੋਂ ਬਾਅਦ ਫਿਰ ਬੀਰਬਲ ਉਦੋਂ ਇੰਟੈਲੀਜੈਂਟ ਸੀ, ਉਹਨੂੰ ਪਤਾ ਸੀਗਾ ਵੀ ਰਾਜਾ ਮੇਰੇ ਲਵੇ ਭੇਜੂਗਾ ਹੀ ਭੇਜੂਗਾ, ਵੀ ਚਾਹੇ ਮੈਂ ਇਹਨਾਂ ਨੂੰ ਕਿੰਨੀ ਕਹਿ ਦਾਂ ਵੀ ਮੇਰੇ ਬਾਰੇ ਨਾ ਦੱਸਿਓ, ਪਰ ਰਾਜਾ ਪੁੱਛ ਲੂਗਾ ਫਿਰ ਵੀ। ਅਤੇ ਉਹ ਬੀਰਬਲ ਉੱਥੋਂ ਫਿਰ ਅੱਗੇ ਲੰਘ ਗਿਆ। ਮਤਲਬ ਵੀ ਇਹ ਕਹਾਣੀ ਸੀ ਇਹਨਾਂ ਦੀ, ਵੀ ਇੱਥੋਂ ਪਤਾ ਲੱਗਿਆ ਸੀ ਵੀ ਬੀਰਬਲ ਦਾ ਬਹੁਤ ਜ਼ਿਆਦਾ ਦਿਮਾਗ ਸੀ, ਹਾਲਾਂਕਿ ਬੀਰਬਲ ਅਕਬਰ ਦੇ ਕੋਲ ਵੀ ਨਹੀਂ ਸੀ। ਸਾਰੀ ਦੱਸਤੀ ਜਿਹੜੀ ਸਥਿਤੀ ਸੀ ਉਸ ਟਾਈਮ, ਮਾਹੌਲ ਸੀਗਾ। ਪਹਿਲੀ ਉਹਨਾਂ ਤੋਂ ਪੁੱਛੀ ਗਿਆ ਉਹ ਵੀ ਹਾਂ ਕੀ ਮਾਹੌਲ ਸੀ, ਆਹ ਸਿਸਟਮ ਸੀ, ਆਹ ਸਿਸਟਮ ਸੀ, ਮਤਲਬ ਉਹਨੇ ਖੁਦ ਆਪਣੇ ਦਿਮਾਗ ਨਾਲੇ ਦੱਸਤਾ ਉਹਨਾਂ ਨੂੰ। ਅਤੇ ਫਿਰ ਕਹਿੰਦਾ ਵੀ ਕਲੀ ਖਰੀਦ ਕੇ ਲੈ ਜਾਓ। ਇਹ ਸਟੋਰੀ ਸੀ ਬੀਰਬਲ ਦੀ ਵੀਰੇ।